ਤੇ ਹੁਣ 2024 ਦੀ ਗੱਲ ਕਰੀਏ ਫਿਰ ਇਹ ਆਪਰੇਸ਼ਨ ਹੈ ਲਗਾਤਾਰ, ਨਸ਼ੇ ਦੇ ਵਿਰੁੱਧ ਆਪਰੇਸ਼ਨ ਹੈ ਜਿਹੜਾ ਲਗਾਤਾਰ ਉਹ ਜਾਰੀ ਹੈ, ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤੇ
ਡਰੱਗਸ ਦੀ ਜਿਹੜੀ ਮਨੀ ਨਾਲ ਲੋਕ ਪ੍ਰਾਪਰਟੀ ਬਣਾਉਂਦੇ ਆ, ਉਸ ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਏ। ਸੋ ਉਹਦੇ ਤੇ ਅਸੀਂ ਐਨਫੋਰਸਮੈਂਟ ਦਾ ਜਿਹੜਾ ਕੰਮ ਹੈ, ਉਹ ਜ਼ਿਲ੍ਹਾ ਔਰ ਕਮਿਸ਼ਨਰੇਟ ਵੱਲੋਂ ਕੀਤਾ ਜਾਂਦਾ ਹੈ।
ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਮੁਲਾਜ਼ਮ ਲੋਕਾਂ ਨੂੰ ਰੋਕ ਰਿਹਾ, ਜਿਹੜੇ ਟ੍ਰਿਪਲਿੰਗ, ਜ਼ਿਆਦਾਤਰ ਜਿਹੜੇ ਲੋਕ ਟ੍ਰਿਪਲਿੰਗ ਤੇ ਆ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ ਉਹਨਾਂ
ਕਿਉਂਕਿ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਇਹ ਇੱਕ ਵੈਰੀ ਹਾਈ ਪ੍ਰਾਇਓਰਿਟੀ ਹੈ ਕਿ ਪੰਜਾਬ ਵਿੱਚ ਜਿਹੜਾ ਹੈ ਡਰੱਗ ਦੀ ਸਮੱਸਿਆ ਨੂੰ ਖਤਮ ਕਰਨਾ।
ਮਹਿਲਾਵਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਲੇਡੀਜ਼ ਪੁਲਿਸ ਵੀ ਜਿਹੜੀ ਹੈ ਉਹ ਨਾਲ ਹੈ, ਉਹ ਲੇਡੀਜ਼ ਦੀ ਚੈਕਿੰਗ ਕਰਦੀ ਹੋਈ ਦਿਖਾਈ ਦੇ ਰਹੀ ਹੈ।
550 ਦੇ ਕਰੀਬ ਜਿਹੜੀ ਹੈ ਨਫਰੀ ਫੋਰਸ ਜਿਹੜੀ ਹੈ ਲਗਾਈ ਗਈ ਹੈ। ਇਹਦੇ ਵਿੱਚ ਸੀਪੀ ਸਾਹਿਬ ਨੇ ਔਰ ਇਹਨਾਂ ਦੀ ਟੀਮ ਨੇ ਕਾਫੀ ਡੀਟੇਲ ਵਿੱਚ ਜੋ ਅਰੇਂਜਮੈਂਟਸ ਹੈ ਉਹ ਪਹਿਲੇ ਹੀ ਜਾਰੀ ਕਰ ਦਿੱਤੇ ਗਏ ਸੀਗੇ।
ਸਕਰੋਲ ਪੰਜਾਬ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਅੱਜ ਲੁਧਿਆਣਾ ਦੇ ਵਿੱਚ ਕੋਸਕੋ ਆਪਰੇਸ਼ਨ ਨੂੰ ਲੈ ਕੇ ਲਗਾਤਾਰ ਚੈਕਿੰਗ ਹੈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਮੌਕੇ ਤੇ ਜੁਆਇੰਟ ਸੀਪੀ ਤੇ ਏਡੀਸੀਪੀ ਰੁਪਿੰਦਰ ਕੌਰ ਸਰਾਂ ਮੌਕੇ ਤੇ ਪਹੁੰਚੇ ਆ। ਲੁਧਿਆਣਾ ਦੇ ਸਲੇਮ ਟਾਬਰੀ ਦੇ ਇਲਾਕੇ ਦੇ ਵਿੱਚ ਚੈਕਿੰਗ ਅਭਿਆਨ ਹੈ ਜਿਹੜਾ ਚਲਾਇਆ ਜਾ ਰਿਹਾ। ਤਮਾਮ ਜਿਹੜੀਆਂ ਸਲੇਮ ਟਾਬਰੀ ਦੀਆਂ ਗਲੀਆਂ ਉਹ ਸੀਲ ਕਰ ਦਿੱਤਾ ਤੇ ਲੋਕਾਂ ਦੀਆਂ ਤਲਾਸ਼ੀਆਂ ਜਿਹੜੀਆਂ ਲਈਆਂ ਜਾ ਰਹੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਲੋਕ ਟੂ ਵੀਲਰ ਤੇ ਆ ਰਹੇ ਉਹਨਾਂ ਦੇ ਟੂ ਵੀਲਰ ਰੋਕੇ ਜਾ ਰਹੇ ਆ, ਉਹਨਾਂ ਦੀਆਂ ਤਲਾਸ਼ੀਆਂ ਲਿੱਤੀਆਂ ਜਾ ਰਹੀਆਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੀਆਈਏ ਦੀ ਟੀਮ ਹੈ ਜਿਹੜੀ ਹੈ ਉਹ ਲੱਗੀ ਹੋਈ ਹੈ। ਜਿਹੜੀਆਂ ਲੋਕਾਂ ਨੇ ਸ਼ੌਲਾਂ ਪਾਈਆਂ ਉਹ ਲੁਹਾ ਦਿੱਤੀਆਂ ਗਈਆਂ ਲੋਕਾਂ ਦੀਆਂ, ਕਿਉਂਕਿ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ। ਜਿਹੜੇ ਲੋਕ ਤਮਾਮ ਲੋਕ ਲੰਘ ਰਹੇ ਆ, ਜਿਹੜੀਆਂ ਗਲੀਆਂ ਉਹ ਸੀਲ ਕਰ ਦਿੱਤੀਆਂ ਗਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਮਾਮ ਜਿਹੜੀ ਸੀਆਈਏ ਦੀ ਫੋਰਸ ਹੈ ਉਹ ਲੱਗੀ ਹੋਈ ਹੈ। ਸਿਵਲ ਦੇ ਵਿੱਚ ਵੀ ਜਿਹੜੇ ਮੁਲਾਜ਼ਮ ਹੈ ਉਹ ਲੱਗੇ ਹੋਏ ਨੇ। ਤਮਾਮ ਜਿਹੜੇ ਪੁਲਿਸ ਅਧਿਕਾਰੀ ਹੈ ਉਹ ਪਹੁੰਚੇ ਹੋਏ ਆ, ਸੀਆਈਏ ਦੀ ਟੀਮ ਲੱਗੀ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗਲੀਆਂ ਪੂਰੀਆਂ ਸੀਲ ਕੀਤੀਆਂ ਹੋਈਆਂ ਆ। ਦੇਖ ਸਕਦੇ ਹੋ ਗਲੀਆਂ ਦੇ ਵਿੱਚ ਮਹਿਲਾਵਾਂ ਜਿਹੜੀਆਂ ਨਿਕਲ ਰਹੀਆਂ ਟੂ ਵੀਲਰ ਤੇ, ਉਹਨਾਂ ਦੀ ਵੀ ਚੈਕਿੰਗ ਹੈ ਜਿਹੜੀ ਆ ਉਹ ਜਾਰੀ ਹੈ। ਜਿਹੜੇ ਟ੍ਰਿਪਲਿੰਗ ਤੇ ਲੁਧਿਆਣਾ ਦੇ ਸਲੇਮ ਟਾਬਰੀ ਦੇ ਵਿੱਚ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਆ, ਜੁਆਇੰਟ ਸੀਪੀ ਸੋਮਿਆ ਮਿਸ਼ਰਾ ਪਹੁੰਚੇ ਆ, ਏਡੀਸੀਪੀ ਰੁਪਿੰਦਰ ਕੌਰ ਸਰਾਂ। ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਮੁਲਾਜ਼ਮ ਲੋਕਾਂ ਨੂੰ ਰੋਕ ਰਿਹਾ। ਜਿਹੜੇ ਟ੍ਰਿਪਲਿੰਗ, ਜ਼ਿਆਦਾਤਰ ਜਿਹੜੇ ਲੋਕ ਟ੍ਰਿਪਲਿੰਗ ਤੇ ਆ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਦੀ ਤਲਾਸ਼ੀ ਜਿਹੜੀ ਹੈ ਲਿੱਤੀ ਜਾ ਰਹੀ ਹੈ, ਜੈਕਟਾਂ ਚੈੱਕ ਕੀਤੀਆਂ ਜਾ ਰਹੀਆਂ ਕਿ ਕੋਈ ਵੀ ਨਸ਼ੇ ਵਾਲੀ ਚੀਜ਼ ਤਾਂ ਨਹੀਂ ਉਹਨਾਂ ਦੀ ਜੇਬ ਦੇ ਵਿੱਚੋਂ ਨਿਕਲੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੇਬ ਦੇ ਵਿੱਚੋਂ ਮਾਚਸ ਨਿਕਲੀ ਹੈ, ਉਹਨੂੰ ਚੈੱਕ ਕੀਤਾ ਜਾ ਰਿਹਾ ਕਿ ਉਹਦੇ ਵਿੱਚ ਜੇਬ ਦੇ ਵਿੱਚ ਕੋਈ ਐਸੀ ਚੀਜ਼ ਤਾਂ ਨਹੀਂ, ਨਸ਼ੇ ਵਾਲੀ ਚੀਜ਼ ਤਾਂ ਨਹੀਂ ਜਿਹੜੀ ਜੇਬ ਦੇ ਵਿੱਚ ਪਾਈ ਹੋਈ ਹੈ। ਸਿਗਰਟਾਂ ਦੀਆਂ ਡੱਬੀਆਂ ਨਿਕਲ ਰਹੀਆਂ, ਉਹ ਚੈੱਕ ਕੀਤਾ ਜਾ ਰਿਹਾ। ਜਿਹੜੀਆਂ ਲੇਡੀਜ਼ ਨਿਕਲ ਰਹੀ ਆ, ਉਹਨਾਂ ਨੂੰ ਵੀ ਚੈੱਕ ਕੀਤਾ ਜਾ ਰਿਹਾ। ਤਮਾਮ ਜਿਹੜੀ ਆ ਚੈਕਿੰਗ ਹੈ ਉਹ ਜਾਰੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁੜੀਆਂ ਨਿਕਲੀਆਂ, ਉਹ ਚੈੱਕ ਕੀਤੀਆਂ ਜਾ ਰਹੀਆਂ। ਤਲਾਸ਼ੀ ਜਿਹੜੀ ਆ ਉਹ ਲਿੱਤੀ ਜਾ ਰਹੀ ਹੈ। ਟ੍ਰਿਪਲਿੰਗ ਕੀਤੀ ਹੋਈ ਸੀਗੀ ਤੇ ਇਹਨਾਂ ਕੋਲੋਂ ਤਲਾਸ਼ੀ ਲਿੱਤੀ ਜਾ ਰਹੀ ਹੈ। ਤੇ ਦੇਖ ਸਕਦੇ ਹੋ ਤਸਵੀਰਾਂ ਨੇ ਲੁਧਿਆਣਾ ਦੀਆਂ, ਕੋਸਕੋ ਆਪਰੇਸ਼ਨ ਦੇ ਦੌਰਾਨ ਜਿਹੜਾ ਕੀ ਆ ਪੂਰੀ ਚੈਕਿੰਗ ਹੈ, ਅਲੱਗ-ਅਲੱਗ ਟੀਮਾਂ ਬਣਾ ਕੇ ਚੈਕਿੰਗ ਹੈ ਜਿਹੜੀ ਆ ਉਹ ਤਮਾਮ ਹੈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਟ੍ਰਿਪਲਿੰਗ ਤੇ ਜਿਹੜੇ ਵਾਹੀਕਲ ਤੇ ਲੋਕ ਆ ਰਹੇ ਆ, ਟ੍ਰਿਪਲਿੰਗ ਕਰ ਰਹੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੀ ਲੇਡੀਜ਼ ਲੰਘ ਰਹੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਲੇਡੀਜ਼ ਫੋਰਸ ਵੀ ਇੱਥੇ ਮੌਜੂਦ ਹੈ, ਸੀਨੀਅਰ ਅਧਿਕਾਰੀ ਮੌਜੂਦ ਹੈ। ਜਿਹੜੇ ਜਿਹੜੇ ਲੋਕ ਇੱਥੋਂ ਲੰਘ ਰਹੇ ਆ, ਤਮਾਮ ਜਿਹੜੀਆਂ ਗਲੀਆਂ ਅੰਦਰ ਜਿਹੜੀਆਂ ਗਲੀਆਂ ਜਾਂਦੀਆਂ, ਉਹ ਪੂਰੀਆਂ ਜਿਹੜੀਆਂ ਸੀਲ ਕਰ ਦਿੱਤੀਆਂ ਗਈਆਂ ਨੇ। ਮਹਿਲਾਵਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਲੇਡੀਜ਼ ਪੁਲਿਸ ਵੀ ਜਿਹੜੀ ਹੈ ਉਹ ਨਾਲ ਹੈ, ਉਹ ਲੇਡੀਜ਼ ਦੀ ਚੈਕਿੰਗ ਕਰਦੀ ਹੋਈ ਦਿਖਾਈ ਦੇ ਰਹੀ ਹੈ। ਅਲੱਗ-ਅਲੱਗ ਫੋਰਸ ਜਿਹੜੀ ਹੈ, ਅਲੱਗ-ਅਲੱਗ ਟੀਮਾਂ ਜਿਹੜੀਆਂ ਬਣੀਆਂ ਹੋਈਆਂ, ਉਹ ਚੈਕਿੰਗ ਕਰ ਰਹੀਆਂ। ਕੋਸਕੋ ਆਪਰੇਸ਼ਨ ਹੈ ਜਿਹੜਾ ਲਗਾਤਾਰ ਜਾਰੀ ਹੈ। ਜੇ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਇਸੇ ਤਰ੍ਹਾਂ ਆਪਰੇਸ਼ਨ ਜਾਰੀ ਸੀ ਤੇ ਕਈ ਜਗ੍ਹਾ ਦੇ ਵਿੱਚ ਤਮਾਮ ਜਿਹੜੀਆਂ ਚੀਜ਼ਾਂ ਉਹ ਫੜੀਆਂ ਵੀ ਗਈਆਂ ਸੀਗੀਆਂ ਆਪਰੇਸ਼ਨ ਦੇ ਦੌਰਾਨ। ਤੇ ਅੱਜ ਫਿਰ ਜਿਹੜੀ ਹੈ ਇਹ ਆਪਰੇਸ਼ਨ ਦੇ ਦੌਰਾਨ ਰੇਡਾਂ ਜਿਹੜੀਆਂ ਲਗਾਤਾਰ ਜਾਰੀ ਹੈ। ਸੀਆਈਏ ਦੀਆਂ ਟੀਮਾਂ ਜਿਹੜੀਆਂ ਲਗਾਤਾਰ ਉਹ ਲੱਗੀਆਂ ਹੋਈਆਂ, ਲੋਕਾਂ ਨੂੰ ਰੋਕਿਆ ਜਾ ਰਿਹਾ, ਤਮਾਮ ਚੈਕਿੰਗ ਹੈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲੇਡੀਜ਼ ਫੋਰਸ ਵੀ ਹੈ, ਤਮਾਮ ਅਧਿਕਾਰੀ ਵੀ ਹੈ। ਜਿਹੜੇ ਲੋਕ ਲੰਘ ਰਹੇ ਉਹਨਾਂ ਦੀਆਂ ਜਿਹੜੀਆਂ ਚੈਕਿੰਗਾਂ ਕੀਤੀ ਜਾ ਰਹੀਆਂ। ਤਮਾਮ ਅਧਿਕਾਰੀ ਜਿਹੜੇ ਹੋਰ ਵੀ ਪਹੁੰਚੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਪੁਲਿਸ ਕਮਿਸ਼ਨਰ ਜਿਹੜੇ ਆ ਕੁਲਦੀਪ ਸਿੰਘ ਚਾਹਲ, ਪੁਲਿਸ ਕਮਿਸ਼ਨਰ ਜਿਹੜੇ ਆ ਕੁਲਦੀਪ ਸਿੰਘ ਚਾਹਲ, ਉਹ ਵੀ ਪਹੁੰਚੇ ਨੇ ਮੌਕੇ ਤੇ। ਵੱਡੀ ਚੈਕਿੰਗ ਜਿਹੜੀ ਆ, ਵੱਡਾ ਅਭਿਆਨ ਹੈ ਜਿਹੜਾ ਚਲਾਇਆ ਜਾ ਰਿਹਾ। ਮੌਕੇ ਤੇ ਪੁਲਿਸ ਕਮਿਸ਼ਨਰ ਆ ਜਿਹੜੇ ਆ ਉਹ ਵੀ ਪਹੁੰਚ ਚੁੱਕੇ ਆ। ਉਹਨਾਂ ਵੱਲੋਂ ਜਿਹੜੇ ਆਫੀਸਰ ਆ ਉਹਨਾਂ ਨੂੰ ਨਿਰਦੇਸ਼ ਦਿੱਤੇ ਜਾ ਰਹੇ ਆ ਕਿ ਕਿਵੇਂ ਚੈਕਿੰਗ ਹੈ ਜਿਹੜੀ ਆ ਕਿਸ ਤਰੀਕੇ ਦੇ ਨਾਲ ਕਰਨੀ ਹੈ, ਕਿਹੜੇ ਕਿਹੜੇ ਪੂਰੇ ਹੱਥ ਦੇ ਵਿੱਚ ਕਾਗਜ਼ ਆ ਜਿਹੜੇ ਆ ਉਹ ਫੜੇ ਹੋਏ ਆ ਪੁਲਿਸ ਅਧਿਕਾਰੀਆਂ ਨੇ। ਪੁਲਿਸ ਫੋਰਸ ਹੈ ਪੂਰੀ ਹੈ ਉਹ ਲੱਗੀ ਹੋਈ ਹੈ। ਤਮਾਮ ਨਕਸ਼ੇ ਤੱਕ ਜਿਹੜੇ ਆ, ਨਕਸ਼ੇ ਤੱਕ ਜਿਹੜੇ ਆ ਉਹ ਫੜੇ ਹੋਏ ਨੇ, ਨਕਸ਼ੇ ਫੜੇ ਹੋਏ ਨੇ ਹੱਥਾਂ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਕਿ ਕਿਵੇਂ ਕਿਵੇਂ ਕਿਹੜੀ ਕਿਹੜੀ ਗਲੀ ਹੈ ਜਿਹੜੀ ਹੈ ਕਿੱਧਰ ਕਿੱਧਰ ਨੂੰ ਜਾਂਦੀ ਹੈ, ਕਿ ਕਿਹੜੀ ਕਿਹੜੀ ਗਲੀ ਕਿੱਧਰ ਕਿੱਧਰ ਨੂੰ ਜਾਂਦੀ ਹੈ, ਉਸ ਤਰੀਕੇ ਦੇ ਨਕਸ਼ੇ ਆ ਜਿਹੜੇ ਆ ਉਹ ਦਿਖਾਏ ਜਾ ਰਹੇ ਆ। ਪੁਲਿਸ ਕਮਿਸ਼ਨਰ ਖੜੇ ਨੇ, ਜੁਆਇੰਟ ਸੀਪੀ ਖੜੇ ਨੇ, ਉਹਨਾਂ ਦੇ ਨਾਲ ਜਿਹੜੇ ਆ ਏਡੀਸੀਪੀ ਖੜੇ ਨੇ। ਤਮਾਮ ਜਿਹੜੀ ਹੈ ਗਾਈਡਲਾਈਨ ਦਿੱਤੀ ਜਾ ਰਹੀ ਹੈ ਕਿਵੇਂ ਕਿਵੇਂ ਚੈਕਿੰਗ ਕਰਨੀ ਹੈ, ਕਿੱਦਾਂ ਕਿੱਦਾਂ ਟੀਮਾਂ ਜਿਹੜੀਆਂ ਉਹ ਬਣਾਈਆਂ ਜਾਣਗੀਆਂ।
ਕਿਹੜੀਆਂ-ਕਿਹੜੀਆਂ ਗਲੀਆਂ ਸੀਲ ਨੇ, ਉਹ ਚੈੱਕ ਕੀਤੀਆਂ ਜਾ ਰਹੀਆਂ। ਲੋਕਾਂ ਦੇ ਟੂ ਵੀਲਰ ਚੈੱਕ ਕੀਤੇ ਜਾ ਰਹੇ ਆ, ਫੋਰ ਵੀਲਰ ਚੈੱਕ ਕੀਤੇ ਜਾ ਰਹੇ ਆ, ਜਿਹਦੇ ਤੇ ਸ਼ੱਕ ਪੈ ਰਿਹਾ ਉਹਨੂੰ ਰੋਕਿਆ ਜਾ ਰਿਹਾ। ਤਮਾਮ ਚੈਕਿੰਗ ਹੈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪੁਲਿਸ ਕਮਿਸ਼ਨਰ ਹੈ ਜਿਹੜੇ ਆ ਉਹ ਮੌਕੇ ਤੇ ਪਹੁੰਚੇ ਆ, ਸੀਨੀਅਰ ਅਧਿਕਾਰੀ ਪਹੁੰਚੇ ਆ, ਉਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਮਾਮ ਏਰੀਆ ਜਿਹੜਾ ਉਹ ਛਾਂਟਿਆ ਜਾ ਰਿਹਾ, ਲੋਕ ਗਲੀਆਂ ਜਿਹੜੀਆਂ ਉਹ ਸੀਲ ਕਰ ਦਿੱਤੀਆਂ ਗਈਆਂ ਨੇ, ਤਮਾਮ ਗਲੀਆਂ ਸੀਲ ਕਰ ਦਿੱਤੀਆਂ। ਗਲੀਆਂ ਦੇ ਜਿਹੜੇ ਮੋੜ ਤੇ ਆ ਪੁਲਿਸ ਫੋਰਸ ਖੜੀ ਹੋਈ ਹੈ, ਸੀਆਈਏ ਦੀ ਟੀਮ ਹੈ ਉਹ ਵੀ ਲੱਗੀ ਹੋਈ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਜੇ 2023 ਦੀ ਗੱਲ ਕੀਤੀ ਜਾਵੇ, ਕੋਸਕੋ ਆਪਰੇਸ਼ਨ ਦੇ ਦੌਰਾਨ ਕਈ ਜਿਹੜਾ ਨਸ਼ਾ ਵੀ ਫੜਿਆ ਗਿਆ ਸੀਗਾ, ਕਈ ਨਸ਼ਾ ਫੜਿਆ ਗਿਆ ਸੀ, ਕਈਆਂ ਦੇ ਘਰ ਰੇਡ ਹੋਈ ਸੀ, ਘਰ ਪੂਰੇ ਛਾਂਟ ਦਿੱਤੇ ਗਏ ਸੀਗੇ। ਤੇ ਹੁਣ 2024 ਦੀ ਗੱਲ ਕਰੀਏ, ਫਿਰ ਇਹ ਆਪਰੇਸ਼ਨ ਹੈ ਲਗਾਤਾਰ, ਨਸ਼ੇ ਦੇ ਵਿਰੁੱਧ ਆਪਰੇਸ਼ਨ ਹੈ ਜਿਹੜਾ ਲਗਾਤਾਰ ਉਹ ਜਾਰੀ ਹੈ, ਜਿਹੜਾ ਹੁੰਦਾ ਹੋਇਆ ਦਿਖਾਈ ਦੇ ਰਿਹਾ। ਤੇ ਤਮਾਮ ਜਿਹੜੇ ਪੁਲਿਸ ਆਫੀਸਰ ਹੈ ਉਹ ਇੱਥੇ ਪਹੁੰਚੇ ਆ। ਹੁਣ ਚੈਕਿੰਗ ਜਿਹੜੀ ਹੈ ਉਹ ਕੀਤੀ ਜਾਊਗੀ। ਮੌਕੇ ਤੇ ਪੁਲਿਸ ਕਮਿਸ਼ਨਰ ਹੈ ਜਿਹੜੇ ਹੈ ਕੁਲਦੀਪ ਸਿੰਘ ਚਾਹਲ ਪਹੁੰਚੇ ਨੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅਨੀਤਾ ਪੁੰਜ ਪਹੁੰਚ ਚੁੱਕੀ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤੇ ਨਾਲ ਪੁਲਿਸ ਕਮਿਸ਼ਨਰ ਮੌਕੇ ਤੇ ਹੈ ਤੇ ਉਹਨਾਂ ਵੱਲੋਂ ਜਗ੍ਹਾ ਤੇ ਰੇਡ ਹੈ ਜਿਹੜੀ ਆ ਉਹ ਕੀਤੀ ਜਾਊਗੀ। ਪੁਲਿਸ ਕਮਿਸ਼ਨਰ ਨਾਲ ਹੈ। ਲੁਧਿਆਣਾ ਦੇ ਵਿੱਚ ਸਲੇਮ ਟਾਬਰੀ ਦੀਆਂ ਤਸਵੀਰਾਂ, ਜਿੱਥੇ ਕਿ ਏਡੀਜੀਪੀ ਅਨੀਤਾ ਪੁੰਜ ਪਹੁੰਚੇ ਨੇ ਤੇ ਸੀਨੀਅਰ ਅਧਿਕਾਰੀ ਉਹਨਾਂ ਦੇ ਨਾਲ ਹੈ। ਦੱਸਿਆ ਜਾ ਰਿਹਾ ਰੇਡ ਬਾਰੇ ਕਿ ਕਿਹੜੇ ਕਿਹੜੇ ਚੀਜ਼ਾਂ ਕਿੱਥੇ ਕਿੱਥੇ ਰੇਡ ਕਰਨੀ ਹੈ, ਕਿਉਂਕਿ ਪੂਰਾ ਨਕਸ਼ਾ ਜਿਹੜਾ ਉਹ ਨਾਲ ਜਿਹੜਾ ਅਫਸਰਾਂ ਨੇ ਫੜਿਆ ਹੋਇਆ ਉਹ ਏਡੀਜੀਪੀ ਨੂੰ ਜਿਹੜਾ ਕੀ ਹੈ ਉਹ ਦਿਖਾਇਆ ਜਾ ਰਿਹਾ, ਪੂਰੀ ਡਾਇਰੈਕਸ਼ਨ ਹੈ ਉਹ ਦੱਸੀ ਜਾ ਰਹੀ ਹੈ। ਏਡੀਸੀਪੀ ਰੁਪਿੰਦਰ ਕੌਰ ਸਰਾਂ ਵੱਲੋਂ ਨਕਸ਼ਾ ਜਿਹੜਾ ਕਿ ਏਡੀਜੀਪੀ ਨੂੰ ਦਿਖਾਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਪੂਰੇ ਏਰੀਏ ਬਾਰੇ ਦੱਸਿਆ ਜਾ ਰਿਹਾ ਕਿ ਏਰੀਆ ਕਿੱਥੋਂ ਸ਼ੁਰੂ ਹੁੰਦਾ, ਕਿੱਥੋਂ ਖਤਮ ਹੁੰਦਾ, ਕਿਹੜੇ ਕਿਹੜੇ ਏਰੀਏ ਦੇ ਵਿੱਚ ਇੱਥੇ ਨਸ਼ਾ ਮਿਲ ਸਕਦਾ ਜਾਂ ਨਹੀਂ ਮਿਲ ਸਕਦਾ। ਇਹ ਜਿਹੜੀਆਂ ਗੱਲਾਂ ਏਡੀਜੀਪੀ ਨੂੰ ਅਨੀਤਾ ਪੁੰਜ ਨੂੰ ਦੱਸੀਆਂ ਜਾ ਰਹੀਆਂ, ਕਿਉਂਕਿ ਇਹ ਕੋਸਕੋ ਅਭਿਆਨ ਹੈ ਲਗਾਤਾਰ ਜਿਹੜਾ ਕਿ ਇਹ ਜਾਰੀ ਹੈ, ਉਹ ਜਾਰੀ ਕੀਤਾ ਜਾ ਰਿਹਾ। ਤੇ ਪਹਿਲੇ ਦੀ ਗੱਲ ਕਰੀਏ ਤੇ 8 ਕੁ ਜਗ੍ਹਾ ਤੇ ਜਿਹੜਾ ਅਭਿਆਨ ਹੈ ਜਿਹੜਾ ਚੱਲਦਾ ਪਿਆ ਸੀ, ਤੇ ਲੁਧਿਆਣਾ ਦੇ ਵਿੱਚ ਵੀ ਜਿਹੜਾ ਅਭਿਆਨ ਹੈ ਇਹ ਜਾਰੀ ਹੈ। ਪਿਛਲੇ ਟਰਮ ਦੀ ਗੱਲ ਕਰੀਏ 2023 ਦੀ, ਉਸ ਤੇ ਵੀ ਜਿਹੜਾ ਕੀ ਹੈ ਚੀਜ਼ਾਂ ਕਾਫੀ ਅਨੀਤਾ ਪੁੰਜ ਜਿਹੜੀ ਏਡੀਜੀਪੀ ਹੈ ਉਹ ਆਏ ਨੇ ਸਪੈਸ਼ਲ ਇਸ ਜਗ੍ਹਾ ਤੇ ਜਿਹੜੀ ਹੈ ਰੇਡ ਜਿਹੜੀ ਕਰਨ ਲੁਧਿਆਣਾ ਦੇ ਸਲੇਮ ਟਾਬਰੀ ਦੇ ਵਿੱਚ, ਤੇ ਨਕਸ਼ਾ ਜਿਹੜਾ ਉਹ ਦਿਖਾਇਆ ਜਾ ਰਿਹਾ, ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਇਲਾਕੇ ਦੀਆਂ ਜਿਹੜੀਆਂ ਉਹ ਚੀਜ਼ਾਂ ਦੱਸੀਆਂ ਜਾ ਰਹੀਆਂ ਤੇ ਨਾਲ ਨਾਲ ਜਿਹੜੇ ਕੀ ਹੈ ਉਹ ਗਾਈਡਲਾਈਨ ਦਿੱਤੀ ਜਾ ਰਹੀ ਹੈ। ਫੋਰਸ ਹੈ ਜਿਹੜੀ ਹੈ ਤਮਾਮ ਜਿਹੜੀ ਹੈ ਉਹ ਲੱਗੀ ਹੋਈ ਹੈ, ਸੀਆਈਏ ਦੀ ਟੀਮ ਜਿਹੜੀ ਹੈ ਉਹ ਲੱਗੀ ਹੋਈ ਹੈ ਤੇ ਡਾਇਰੈਕਸ਼ਨ ਹੈ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਤਮਾਮ ਪੁਲਿਸ ਫੋਰਸ ਹੈ ਜਿਹੜੀ ਹੈ ਉਹ ਅਲੱਗ-ਅਲੱਗ ਜਗ੍ਹਾ ਤੇ ਲੱਗੀ ਹੋਈ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹ ਸਾਰੀ ਪੁਲਿਸ ਫੋਰਸ ਦੀ ਗੱਡੀਆਂ ਜਿਹੜੀਆਂ ਅਲੱਗ-ਅਲੱਗ ਗਲੀਆਂ ਦੇ ਵਿੱਚ ਲੱਗੀਆਂ ਹੋਈਆਂ, ਅਧਿਕਾਰੀ ਅਲੱਗ-ਅਲੱਗ ਜਿਹੜੀਆਂ ਟੀਮਾਂ ਬਣਾ ਕੇ ਉਹ ਲੱਗੇ ਹੋਏ ਨੇ, ਅਲੱਗ-ਅਲੱਗ ਜਗ੍ਹਾ ਤੇ ਪਹੁੰਚੇ ਹੋਏ ਨੇ ਤੇ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਅਲੱਗ-ਅਲੱਗ ਮੂਵਮੈਂਟ ਹੈ ਜਿਹੜੀ ਆ ਉਹ ਅਧਿਕਾਰੀਆਂ ਨੂੰ ਟੀਮਾਂ ਬਣਾ ਕੇ ਦਿੱਤੀ ਜਾ ਰਹੀ ਹੈ। ਸੀਆਈਏ ਦੀ ਟੀਮ ਵੀ ਨਾਲ ਹੈ ਤੇ ਮੌਕੇ ਤੇ ਏਡੀਜੀਪੀ ਵੀ ਪਹੁੰਚੇ ਆ, ਪੁਲਿਸ ਕਮਿਸ਼ਨਰ ਵੀ ਪਹੁੰਚੇ ਆ। ਤਮਾਮ ਤਸਵੀਰਾਂ ਜਿਹੜੀਆਂ ਉਹ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ। ਪਿਛਲੇ ਦਹਾਕੇ ਦੀ ਗੱਲ ਕਰੀਏ 2023 ਦੀ, ਉਸੇ ਟਾਈਮ ਵੀ ਜਿਹੜੀਆਂ ਤਮਾਮ ਜਿਹੜੀਆਂ ਜਗ੍ਹਾ ਤੇ ਰੇਡ ਹੋਈ ਸੀ, ਤਮਾਮ ਜਿਹੜਾ ਨਸ਼ਾ ਉਹ ਫੜਿਆ ਗਿਆ ਸੀ। ਤੇ ਹੁਣ ਦੇਖਣਾ ਇਹ ਹੋਵੇਗਾ ਅੱਜ ਕਿਸ ਤਰ੍ਹਾਂ ਦੀ ਰੇਡ ਹੁੰਦੀ ਹੈ, ਕਿੰਨੀਆਂ ਚੀਜ਼ਾਂ ਜਿਹੜੀਆਂ ਤਮਾਮ ਉਹ ਜਿਹੜੀਆਂ ਫੜੀਆਂ ਜਾਂਦੀਆਂ, ਕਿਹੜੇ-ਕਿਹੜੇ ਲੋਕਾਂ ਤੇ ਕਾਰਵਾਈ ਹੁੰਦੀ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ। ਤੇ ਇਸ ਬਾਰੇ ਏਡੀਜੀਪੀ ਵੀ ਦੱਸਣਗੇ ਕਿ ਅੱਜ ਕਿਹੜੀਆਂ-ਕਿਹੜੀਆਂ ਜਗ੍ਹਾ ਤੇ ਰੇਡ ਹੋਈ, ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਫੜੀਆਂ ਗਈਆਂ, ਕਿਸ ਤਰ੍ਹਾਂ ਦੀ ਜਿਹੜੀ ਰੇਡ ਹੈ ਚੱਲੀ ਹੈ ਲੁਧਿਆਣਾ ਸ਼ਹਿਰ 'ਚ।
ਪੁਲਿਸ ਵੱਲੋਂ ਡੀਜੀਪੀ ਸਾਹਿਬ ਦੇ ਆਰਡਰਸ ਨਾਲ centralised cordon and search operation ਕੀਤਾ ਗਿਆ ਹੈ। ਵੱਖ-ਵੱਖ ਜ਼ਿਲ੍ਹਿਆਂ ਵਿੱਚ ਹੈੱਡਕੁਆਰਟਰ ਤੋਂ ਔਰ ਵੱਖ-ਵੱਖ ਸੀਨੀਅਰ ਆਫੀਸਰਸ ਨੂੰ ਇਹ ਸੁਪਰਵਾਈਜ਼ ਕਰਨ ਲਈ ਭੇਜਿਆ ਗਿਆ ਹੈ ਔਰ ਜਲੰਧਰ ਕਮਿਸ਼ਨਰੇਟ ਵਿੱਚ ਜੋ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਹੈ ਇਹਨਾਂ ਨੇ ਪੰਜ ਏਰੀਆਜ਼ ਵਿੱਚ, ਇੱਕ ਨਾਰਥ, ਸੌਰੀ, ਜਲੰਧਰ ਨਹੀਂ, ਲੁਧਿਆਣਾ ਦੇ, ਕਿਉਂਕਿ ਜਲੰਧਰ ਮੈਂ ਲਾਸਟ ਟਾਈਮ ਕੀਤਾ ਸੀਗਾ, ਸੌਰੀ, ਨਾਰਥ ਵਿੱਚ, ਲੁਧਿਆਣਾ ਦੇ ਇੰਡਸਟਰੀਅਲ ਏਰੀਆ ਵਿੱਚ, ਵੈਸਟ ਵਿੱਚ, ਈਸਟ ਵਿੱਚ ਔਰ ਦੂਸਰਾ ਜਿਹੜਾ ਇੰਡਸਟਰੀਅਲ ਏਰੀਆ ਏ ਹੈ। ਸੋ ਪੰਜ ਥਾਵਾਂ ਤੇ ਇਹਨਾਂ ਨੇ ਇਹਨੂੰ ਕੋਰਡਨ ਐਂਡ ਸਰਚ ਆਪਰੇਸ਼ਨਸ ਕੀਤੇ ਹੈ ਔਰ ਉਹਦੇ ਵਿੱਚ 550 ਦੇ ਕਰੀਬ ਜਿਹੜੀ ਹੈ ਨਫਰੀ ਫੋਰਸ ਜਿਹੜੀ ਹੈ ਲਗਾਈ ਗਈ ਹੈ। ਇਹਦੇ ਵਿੱਚ ਸੀਪੀ ਸਾਹਿਬ ਨੇ ਔਰ ਇਹਨਾਂ ਦੀ ਟੀਮ ਨੇ ਕਾਫੀ ਡੀਟੇਲ ਵਿੱਚ ਜੋ ਅਰੇਂਜਮੈਂਟਸ ਹੈ ਉਹ ਪਹਿਲੇ ਹੀ ਜਾਰੀ ਕਰ ਦਿੱਤੇ ਗਏ ਸੀਗੇ। ਮੈਨੂੰ ਵੀ ਇਹਨਾਂ ਨੇ ਕਾਪੀ ਭੇਜਤੀ ਗਈ ਸੀ ਔਰ ਵੱਖ-ਵੱਖ ਐਸਐਚਓਜ਼ ਔਰ ਵੱਖ-ਵੱਖ ਏਸੀਪੀਜ਼ ਦੀ ਵੱਖ-ਵੱਖ ਥਾਵਾਂ ਤੇ ਡਿਊਟੀ ਲਗਾਈ ਹੈ। ਏਰੀਆ ਨੂੰ ਕੋਰਡਨ ਕਰਕੇ ਇਹਨਾਂ ਨੇ ਹੌਟਸਪੌਟਸ ਨੂੰ ਜਿਹੜਾ ਹੈ ਸਰਚ ਕੀਤਾ ਹੈ ਕਾਫੀ ਇਹਨਾਂ ਨੇ ਕਿ ਅਗਰ ਕੋਈ ਸਸਪੈਕਟਡ ਬੰਦਾ ਹੈ ਉਹ ਭੱਜ ਨਾ ਜਾਵੇ, ਤੇ ਰੇਲਵੇ ਲਾਈਨ ਤੇ ਵੀ ਉੱਥੇ ਨਫਰੀ ਲਗਾਈ ਹੈ। ਔਰ ਜੋ ਮੈਨੂੰ ਸੀਪੀ ਸਾਹਿਬ ਨੇ ਦੱਸਿਆ ਹੈ, ਕੁਝ ਹੋਰ ਇਲਾਕਿਆਂ ਵਿੱਚੋਂ ਕੁਝ ਸਸਪੈਕਟਡ ਬੰਦੇ ਵੀ ਫੜੇ ਗਏ ਹੈ, ਕੁਝ 20 ਗ੍ਰਾਮਸ ਹੈਰੋਇਨ ਫੜੀ ਗਈ ਹੈ। ਹਜੇ ਕਿਉਂਕਿ ਆਪਰੇਸ਼ਨ ਜਾਰੀ ਹੈ ਤੋ ਵੱਖ-ਵੱਖ ਥਾਵਾਂ ਤੇ ਕੰਬਾਈਨਡ ਜੋ ਇਸ ਆਪਰੇਸ਼ਨ ਦਾ ਰਿਜ਼ਲਟ ਹੋਵੇਗਾ, ਕਿੰਨੇ ਕੇਸਿਸ ਰਜਿਸਟਰ ਹੋਏ ਫਾਈਨਲੀ, ਉਹ ਬਾਅਦ ਵਿੱਚ ਸੀਪੀ ਸਾਹਿਬ ਤੁਹਾਨੂੰ ਕੰਪਾਈਲ ਕਰਕੇ, ਉਹ ਮੈਨੂੰ ਦੱਸ ਰਹੇ ਹੈ ਕਿ ਤੁਹਾਡੇ ਨਾਲ, ਮੀਡੀਆ ਨਾਲ ਪੂਰਾ ਸ਼ੇਅਰ ਕਰ ਦਿੱਤਾ ਜਾਏਗਾ।
ਮੈਮ, ਜਿਹੜੀ ਹੀਰੋਇਨ ਫੜੀ ਆ, ਉਹ ਕਿਸ
ਉਹ ਡਿਟੇਲਸ ਜਿਹੜੇ ਹੈ ਇਹ, ਕਿਉਂਕਿ ਇਹ ਇੱਥੋਂ ਨਹੀਂ ਪੜ੍ਹੀ ਗਈ ਹੈ, ਤਾਂ ਉਹ ਸਾਰੇ ਡਿਟੇਲਸ ਜਿਹੜੇ ਹੈ ਉਹ ਏਸੀਪੀ ਸਾਹਿਬ ਔਰ ਆਪਣਾ ਸੀਪੀ ਸਾਹਿਬ ਔਰ ਉਹਨਾਂ ਦੀ ਟੀਮ ਜਿਹੜੀ ਹੈ ਤੁਹਾਡੇ ਨਾਲ ਇੱਕ ਵਾਰੀ ਪੂਰਾ ਸਰਚ ਆਪਰੇਸ਼ਨ ਜਦੋਂ ਖਤਮ ਹੋ ਜਾਂਦਾ ਹੈ ਤੇ ਤੁਹਾਡੇ ਨਾਲ ਇਹ ਪੂਰਾ ਸ਼ੇਅਰ ਕਰਨਗੇ।
ਜੀ, ਨਸ਼ਿਆਂ ਦੇ ਖਿਲਾਫ ਜਿਸ ਤਰ੍ਹਾਂ ਪੂਰੀ ਪੰਜਾਬ 'ਚ ਇਸ ਸਮੇਂ ਜੰਗ ਛੇੜੀ ਹੋਈ ਹੈ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਕਿ ਕਿੰਨੇ ਕੁ ਜਿਹੜੇ ਹੈਗੇ ਨੇ ਹੁਣ ਤੱਕ ਕਾਮਯਾਬੀ ਜਿਹੜੀ ਹੈ Punjab Police ਨੂੰ ਮਿਲ ਚੁੱਕੀ ਹੈ?
ਦੇਖੋ, Punjab Police ਦਾ ਇਹ ਜਿਹੜਾ ਹੈ ਬਹੁਤ high on the priority, in fact one of the top priorities of Punjab Police ਜਿਹੜੀ ਹੈ ਉਹ ਇਹੀ ਹੈਗੀ ਹੈ, ਕਿਉਂਕਿ ਪੰਜਾਬ ਸਰਕਾਰ ਦੀ ਵੀ ਜਿਹੜੀ ਹੈ ਇਹ ਇੱਕ ਵੈਰੀ ਹਾਈ ਪ੍ਰਾਇਓਰਿਟੀ ਹੈ ਕਿ ਪੰਜਾਬ ਵਿੱਚ ਜਿਹੜਾ ਹੈ ਡਰੱਗ ਦੀ ਸਮੱਸਿਆ ਨੂੰ ਖਤਮ ਕਰਨਾ। ਸੋ ਉਹਦੇ ਵਿੱਚ ਜਿਹੜੇ ਹੈ ਦੋ ਪੱਖਾਂ ਤੇ ਜਿਹੜਾ ਹੈ ਕੰਮ ਹੁੰਦਾ ਹੈ, ਇੱਕ ਹੁੰਦਾ ਹੈ ਸਪਲਾਈ ਸਾਈਡ ਔਰ ਇੱਕ ਹੁੰਦਾ ਹੈ ਡਿਮਾਂਡ ਸਾਈਡ। ਸੋ ਸਪਲਾਈ ਸਾਈਡ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਐਨਫੋਰਸਮੈਂਟ ਜਿਹੜੀ ਹੈ ਜੋ ਜ਼ਿਲ੍ਹਾ ਪੁਲਿਸ ਵੱਲੋਂ, ਕਮਿਸ਼ਨਰੇਟਸ ਵੱਲੋਂ ਨਾਕੇ ਲਗਾ ਕੇ, ਗਸ਼ਤਾਂ ਕਰਕੇ ਔਰ ਸਸਪੈਕਟਡ ਬੰਦਿਆਂ ਦੀ ਕੁਐਸਚਨਿੰਗ ਕਰਕੇ, ਇੰਟਰਵਿਊਇੰਗ ਕਰਕੇ ਜੋ ਕੀਤਾ ਜਾਂਦਾ ਹੈ, ਉਹ ਸਾਰੀ ਸਪਲਾਈ ਨੂੰ ਰੋਕਣ ਦਾ ਤਰੀਕਾ ਹੁੰਦਾ ਹੈ। ਇਹ ਜਿਹੜਾ ਹੈਗਾ ਹੈ, ਇਹ ਜੋ ਲੋਕ ਵੇਚ ਰਹੇ ਹੈ, ਪੈਡਲਰਸ ਹੈਗੇ ਆ, ਉਹਨਾਂ ਨੂੰ ਫੜਨਾ। ਉਸ ਦੇ ਨਾਲ ਨਾਲ ਜੋ ਐਨਫੋਰਸਮੈਂਟ ਦਾ ਇੱਕ ਹੋਰ ਪੱਖ ਜਿਹਦੇ ਤੇ ਕਾਫੀ ਫੋਕਸ ਕੀਤਾ ਜਾ ਰਿਹਾ ਹੈ, ਉਹ ਹੈ ਫੋਰਫੀਚਰ ਆਫ ਪ੍ਰਾਪਰਟੀ। ਤੇ ਉਹ ਜਿਹੜਾ ਹੈ ਹਰ ਜ਼ਿਲ੍ਹੇ ਵਿੱਚ ਸਭ ਨੂੰ ਹਿਦਾਇਤ ਕੀਤੀ ਗਈ ਹੈ ਕਿ ਕਮਿਸ਼ਨਰੇਟਸ ਵਿੱਚ ਵੀ ਹਿਦਾਇਤ ਕੀਤੀ ਗਈ ਹੈ ਕਿ ਜਿਹੜੀ ਇਹ ਡਰੱਗਸ ਦੀ ਜਿਹੜੀ ਮਨੀ ਨਾਲ ਲੋਕ ਪ੍ਰਾਪਰਟੀ ਬਣਾਉਂਦੇ ਆ, ਉਸ ਪ੍ਰਾਪਰਟੀ ਨੂੰ ਫੋਰਫੀਟ ਕੀਤਾ ਜਾਏ। ਸੋ ਉਹਦੇ ਤੇ ਅਸੀਂ ਐਨਫੋਰਸਮੈਂਟ ਦਾ ਜਿਹੜਾ ਕੰਮ ਹੈ ਉਹ ਜ਼ਿਲ੍ਹਾ ਔਰ ਕਮਿਸ਼ਨਰੇਟ ਵੱਲੋਂ ਕੀਤਾ ਜਾਂਦਾ ਹੈ। ਇਨਫੈਕਟ ਅਕੈਡਮੀ ਵਿੱਚ ਅਸੀਂ ਬਹੁਤ ਸਾਰੇ ਟ੍ਰੇਨਿੰਗ ਪ੍ਰੋਗਰਾਮਸ ਕਰਾ ਰਹੇ ਹਾਂ ਤਾਂ ਕਿ ਅਸੀਂ ਆਪਣੇ ਸਾਰੇ ਪੁਲਿਸ ਅਫੀਸ਼ੀਅਲਸ ਨੂੰ ਇਹ ਜਿਹੜੀ ਹੈ ਜਾਣੂ ਕਰਾਈਏ। ਇਹਦੇ ਨਾਲ ਅਸੀਂ ਨਾਰਕੋਟਿਕ ਕੰਟਰੋਲ ਬਿਊਰੋ ਦੀ ਕੋਲੈਬੋਰੇਸ਼ਨ ਨਾਲ ਵੀ ਟ੍ਰੇਨਿੰਗ ਪ੍ਰੋਗਰਾਮਸ ਕਰਾ ਰਹੇ ਹਾਂ ਤਾਂ ਕਿ ਇਸ ਤੇ ਜਿਹੜਾ ਹੈਗਾ ਹੈ ਇਸ ਸਮੱਸਿਆ ਨੂੰ ਨਜਿੱਠੀਏ। ਜਿਹੜਾ ਦੂਸਰਾ ਪੱਖ ਹੈਗਾ ਡਿਮਾਂਡ ਸਾਈਡ ਦਾ, ਉਹ ਹੈਗਾ ਹੈ ਸਕੂਲਾਂ, ਕਾਲਜਾਂ ਔਰ ਵੱਖ-ਵੱਖ ਥਾਵਾਂ ਤੇ ਜਾ ਕੇ ਜਾਗਰੂਕਤਾ ਪੈਦਾ ਕਰਨਾ ਤਾਂ ਕਿ ਲੋਕ ਵੀ ਇਸ ਤੋਂ ਬਚਣ, ਬੱਚੇ ਸਾਡੇ ਇਸ ਤੋਂ ਬਚਣ। ਸੋ ਉਹ ਵੀ ਜਿਹੜਾ ਹੈਗਾ ਹੈ ਉਹ ਕਮਿਸ਼ਨਰੇਟਸ ਵੱਲੋਂ, ਜ਼ਿਲ੍ਹਿਆਂ ਵੱਲੋਂ ਇਹਨਾਂ ਨੇ ਆਪਣੇ ਬੰਦੇ ਔਰ ਖਾਸ ਤੌਰ ਤੇ ਸਾਂਝ ਨਾਲ ਕੋਲੈਬੋਰੇਟ ਕਰਕੇ ਜਿਹੜੇ ਪੁਲਿਸ ਅਫੀਸ਼ੀਅਲਸ ਹੈ ਉਹ ਵੱਖ-ਵੱਖ ਸਕੂਲਾਂ, ਕਾਲਜਾਂ 'ਚ ਜਾ ਕੇ ਇਸ ਤਰ੍ਹਾਂ ਦੀ ਜਾਗਰੂਕਤਾ ਜਿਹੜੀ ਹੈ ਕਿ ਡਰੱਗਸ ਦੇ ਯੂਜ਼ ਨਾਲ, ਡਰੱਗਸ ਦੇ ਅਬਿਊਜ਼ ਨਾਲ ਕੀ ਕੀ ਨੁਕਸਾਨ ਹੋ ਸਕਦਾ ਹੈ, ਇੰਡੀਵਿਜੂਅਲ ਨੂੰ ਕੀ ਨੁਕਸਾਨ ਹੈ, ਪਰਿਵਾਰ ਨੂੰ ਕੀ ਨੁਕਸਾਨ ਹੈ, ਸੁਸਾਇਟੀ ਨੂੰ ਕੀ ਨੁਕਸਾਨ ਹੈ, ਤਾਂ ਕਿ ਸਪਲਾਈ ਔਰ ਡਿਮਾਂਡ ਸਾਈਡ ਦੋਨਾਂ ਤੇ ਜਿਹੜਾ ਹੈਗਾ ਹੈ ਇਹ ਪੂਰੀ ਮੁਹਿੰਮ ਰਹੇ।
ਅੱਜ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਛੇੜੀ ਗਈ ਹੈ ਜੀ?
ਇਹ ਜਿਹੜੇ ਆ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਿਹੜੀ ਹੈ ਪੂਰੇ ਪੰਜਾਬ ਪੱਧਰ ਤੇ ਕੀਤਾ ਗਿਆ ਹੈ ਔਰ ਡੀਜੀਪੀ ਸਾਹਿਬ ਦੇ ਆਰਡਰਸ ਨਾਲ ਸਾਰੇ ਜੋ ਸੀਨੀਅਰ ਆਫੀਸਰਸ ਹੈ ਉਹ ਵੱਖ-ਵੱਖ ਜ਼ਿਲ੍ਹਿਆਂ ਔਰ ਕਮਿਸ਼ਨਰੇਟਸ ਜਾ ਕੇ ਇਹ ਜਿਹੜਾ ਹੈ ਸੁਪਰਵਾਈਜ਼ ਕਰ ਰਹੇ ਆ। Thank you very much. Thank you.